ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਲਮਪੁਰ ਬੱਕੇ ਤੋਂ ਚੋਣ ਲੜ ਰਹੀ ਹਾਂ। ਮੈਂ ਪਿੰਡ ਦੇ ਵਿਕਾਸ ਵਾਸਤੇ ਚੋਣ ਕੰਮ ਕਰਾਂਗੀ। ਮੈਂ ਕੁਝ ਪਾਰਟੀ ਨਾਲ ਸੰਬੰਧਿਤ ਨਹੀਂ ਹਾਂ। ਮੈਂ ਚੋਣ ਆਲਮਪੁਰ ਬੱਕੇ ਤੋਂ ਲੜ ਰਹੀ ਹਾਂ। ਬੱਕੇ ਵਾਸਤੇ ਮੈਂ ਸਾਰੇ ਕੰਮ ਕਰਾਂਗੀ। ਜੋ ਵੀ ਕੰਮ ਕਰੂੰਗੀ, ਮੈਂ ਪਿੰਡ ਦੇ ਵਾਸਤੇ ਕਰੂੰਗੀ।
ਠੀਕ ਹੈ।
ਸਰਪੰਚ ਦੀ ਇਲੈਕਸ਼ਨ ਲੜ ਰਹੇ ਹਾਂ ਪਿੰਡ ਨੂੰ। ਅਸੀਂ ਕੋਈ ਪਾਰਟੀ ਬਾਜੀ ਸੰਬੰਧੀ ਨਹੀਂ ਲੜ ਰਹੇ ਹਾਂ। ਜੋ ਕੰਮ ਕਰਨ ਦੇ ਅਸੀਂ ਪਿੰਡ ਦੀ ਸਲਾਹ ਨਾਲ ਤੇ ਸਾਰੇ ਮੈਂਬਰ ਇਕੱਠੇ, ਸਰਪੰਚ ਪੰਚ ਇਕੱਠੇ ਹੋ ਕੇ ਸਲਾਹ ਕਰਕੇ ਜੋ ਵੀ ਹੋਊਗਾ ਪਿੰਡ ਦਾ ਵਿਕਾਸ ਅਸੀਂ ਕਰਾਂਗੇ। ਜੋ ਸਾਡੇ ਤੋਂ ਬਾਹਰ ਗੌਰਮੈਂਟ ਤੋਂ ਜੋ ਵੀ ਸਾਡੇ ਪਿੰਡ ਦੀਆਂ ਸਹੂਲਤਾਂ ਮਿਲਣਗੀਆਂ, ਗ੍ਰਾਂਟਾਂ ਸੰਬੰਧੀ ਜੋ ਵੀ ਸਾਡੇ ਕੰਮ ਹੋਊਗਾ, ਅਸੀਂ ਪੂਰਾ ਮਨੋਤਰ ਅਸੀਂ ਹਾਜ਼ਰ ਹਾਂ ਪਿੰਡ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ।
ਜਿੰਨੇ ਵੀ ਮੈਂਬਰ ਸਾਹਿਬਾਨ ਸਾਰੇ ਪਿੰਡ ਦੀ ਭਲਾਈ ਲਈ ਖੜ੍ਹੇ ਹਨ। ਇਹ ਸਾਰੇ ਪਿੰਡ ਲਈ ਕੰਮ ਕਰਨਗੇ। ਇਹ ਸਾਰਿਆਂ ਦਾ ਵਾਅਦਾ ਹੈ ਕਿ ਇਹ ਪਿੰਡ ਦੀ ਭਲਾਈ ਲਈ ਜੋ ਵੀ ਕਰਨਗੇ, ਆਪਣੇ ਸਾਰੇ ਪਿੰਡ ਦੇ ਵਾਸੀਆਂ ਨੂੰ ਲੈ ਕੇ ਸਫਲਤਾਪੂਰਵਕ ਕੰਮ ਕਰਨਗੇ।
ਸਭ ਕੰਮ ਜਿਹੜੇ ਹੈਗੇ ਪਿੰਡ ਵਾਸਤੇ ਕਰਾਂਗੇ। ਸਾਡੀ ਕਿਸੇ ਨਾਲ ਪਾਰਟੀ ਬਾਜੀ ਨਹੀਂ। ਜੋ ਵੀ ਹੈਗਾ ਕੰਮ ਸਹੂਲਤ ਦੇ ਨਾਲ ਕਰਾਂਗੇ।
ਪਿੰਡ ਦੇ।